हेलो, क्या कर रहे हो आप?
ਮੈਂ ਬੇਟਾ ਅੰਬ ਛਿੱਲਣ ਡਈ ਹਾਂ, ਪਿੰਡੋਂ ਅੰਬ ਲੈ ਕੇ ਆਈ ਸਾਂ ਤੇ ਮੈਂ ਕਿਹਾ ਇਹਦੀ ਚਟਨੀ ਬਣਾ ਲੈਂਦੇ ਹਾਂ, ਕੁਛ ਦਾ ਅਚਾਰ ਬਣਾ ਲੈਂਦੇ ਹਾਂ। ਤੇ ਧੋ ਕੇ ਤੇ ਸੁਕਾ ਲਏ ਨੇ ਅੰਬ, ਤੇ ਇਹ ਮੈਂ ਵਿੱਚੋਂ ਮੋਟੇ ਮੋਟੇ ਕੱਢ ਕੇ ਤੇ ਕੁਛ ਥੋੜ੍ਹੇ ਜਿਹੇ ਛਿੱਲੇ ਨੇ, ਤੇ ਆਹ ਮੈਂ ਛਿੱਲ ਰਹੀ ਹਾਂ। ਮੈਂ ਕਿਹਾ ਇਹਦਾ ਚਟਨੀ ਬਣਾਵਾਂਗੇ। ਤੇ ਗਰਮੀਆਂ 'ਚ ਇਹੀ ਇੱਕ ਅੰਬ ਸਾਰਿਆਂ ਫਲਾਂ ਦਾ ਰਾਜਾ ਆ, ਤੇ ਹਰ ਕੋਈ ਗਰਮੀਆਂ ਦੇ ਵਿੱਚ ਇਹ ਕੋਈ ਇਹਦਾ ਫਰੂਟੀ ਖਾ ਪੀਣੀ ਪਸੰਦ ਕਰਦਾ ਆ, ਕੋਈ ਬੱਚਾ ਇਹਦੀ ਚਟਨੀ ਖਾਣੀ ਪਸੰਦ ਕਰਦਾ ਆ, ਕੋਈ ਮੁਰੱਬਾ ਖਾਣਾ ਪਸੰਦ ਕਰਦਾ ਆ, ਤੇ ਕੋਈ ਮੇਰੇ ਵਰਗੇ ਅਚਾਰ ਖਾਣਾ ਪਸੰਦ ਕਰਦੇ। ਤੇ ਅੱਜ ਕੱਲ੍ਹ ਸਾਰੇ ਹੀ ਜਦੋਂ ਹੀ ਆਹ ਮੌਸਮ ਆਉਂਦਾ ਆ ਤੇ ਇਹਨਾਂ ਇਹਨਾਂ ਦਿਨਾਂ ਵਿੱਚ ਅੰਬੀਆਂ ਸਭ ਦੇ ਘਰੀਂ ਹੁੰਦੀਆਂ ਨੇ, ਸਾਰੀ ਦੁਨੀਆ ਹੀ ਅਚਾਰ ਪਾਉਂਦੀ ਆ, ਪਰ ਅਚਾਰ ਪਾਉਣ ਦਾ ਆਪੋ ਆਪਣਾ ਤਰੀਕਾ ਵੱਖਰਾ ਆ। ਤੇ ਮੈਂ ਇਹਦੇ ਇਹਦੇ ਅੰਬਾਂ ਦਾ ਕੁਛ ਦਾ ਅੱਜ ਮਾਣੀ ਬਣਾਉਂਗੀ ਤੇ ਕੁਛ ਮੈਂ ਚਟਨੀ ਬਣਾਉਂਗੀ, ਕੁਛ ਦਾ ਮੈਂ ਅਚਾਰ ਪਾਉਂਗੀ। ਅੱਜ ਮੈਂ ਇਹ ਕਰ ਰਹੀ ਹਾਂ।
<laughs> ਠੀਕ ਹੈ। ਸਤਾਫਲ।
Stop filming.
ਓ ਵਾਓ, ਇੰਨਾ ਵਧੀਆ ਪੌਪਕੌਰਨ ਦਾ ਸਟਾਈਲ, ਪੌਪਕੌਰਨ ਸਰਵ ਕਰਨ ਦਾ। ਅ, ਡਿੱਗ ਗਿਆ ਈ। ਓਈ ਸ਼ਾ, ਦੋ ਹੋਰ ਡਿੱਗ ਆ ਆ ਆਗ
ਕੀ ਕਰਨ ਦੇ ਹੋ ਯਾਰ? ਰਾਹੁਲ, ਆਪ ਤੂੰ ਸੁੱਟ ਕੇ ਤੇ ਮੈਨੂੰ ਕੱਦੂਕਸ਼ ਲਿਆ ਦੇ, ਤੇ ਮੈਂ ਉਹ ਵੀ ਫਿਰ ਵਿੱਚ ਹੀ ਕਰਦੇ ਐਡ ਵੀ ਅੰਬ।
ਹੰਗ। ਇਹ ਲੋ।
ਇਹ ਥੋੜੀ ਚਾਹੀਦਾ ਆ।
ਉਹ ਕਿੱਥੇ? ਮੈਨੂੰ ਨਹੀਂ ਪਤਾ।
ਉਹ ਉਹ ਚੌਰਸ ਜਿਹਾ ਉਹਦੇ ਚ ਜਿਹੜਾ ਹੇਠਲਾ ਖਾਨਾ ਕਿ ਨਹੀਂ, ਵਿਚਕਾਰ ਵਾਲਾ ਜਿੱਥੇ ਮਸਾਲੇ ਪਏ ਆ, ਉਹਦੇ ਥੱਲੇ ਵਾਲੇ 'ਚ ਪਿਆ ਚੌਰਸ ਜਿਹਾ ਉਹਦੇ ਵਿੱਚ।
हाँ, ठीक है, चलो ढूंढते हैं, ढूंढते हैं। नहीं है। मिल गया। चलो देने जाते हैं। ये लो।
Thank you. ਇਹਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਇਹਨੂੰ ਇਹ ਸਾਰੇ ਇਦਾਂ ਕਰਕੇ ਕ੍ਰਸ਼ ਕਰ ਲੈਣੇ ਆ। ਕ੍ਰਸ਼ ਕਰਕੇ ਤੇ ਫਿਰ ਇਹਦੀ ਜਿਹੜੇ ਇਹ ਲੱਛੇ ਬਣ ਜਾਣੇ ਆ। ਆ ਜਿੱਦਾਂ ਆ ਲੱਛੇ ਬਣਦੇ, ਇਹਦੀ ਚਟਨੀ ਬਣਦੀ ਪੁੱਤ।
ਇਹਦਾ ਕੀ ਬਣਾਉਣਾ? ਅਚਾਰ ਦੇ ਵਿੱਚ ਗਿਟਕਾਂ ਨਾ ਪਾਇਓ ਐਰਕੀ।
ਹੈਂ?
ਅਚਾਰ 'ਚ ਗਿਟਕਾਂ ਨਾ ਪਾਇਓ ਐਰਕੀ।
ਅਚਾਰ ਗਿਟਕਾਂ ਨਹੀਂ ਪੈਣਾ।
ਗਿਟਕਾਂ ਕੱਢ ਕੇ।
ਕੱਢ ਕੇ ਪਾਵਾਂ?
ਹੂੰ।
ਉਹ ਕਿਉਂ?
ਫਿਰ ਗਿਟਕਾਂ ਵਿੱਚ ਆਉਂਦੀਆਂ ਖਾਣ ਲੱਗਿਆ।
ਮਜ਼ਾ ਨਹੀਂ ਆਉਂਦਾ?
ਨਾ, ਹੱਥ ਲਿਬੜ ਜਾਂਦੇ।
ਫਿਰ ਤੈਨੂੰ ਤਾਂ ਬੜਾ ਮਜ਼ਾ ਆਉਂਦਾ।
ਮਤਲਬ ਉੱਦਾਂ ਮਜ਼ਾ ਆਉਂਦਾ ਬਟ ਹੱਥ ਲਿਬੜ ਜਾਂਦੇ ਆ।
ਚਲੋ ਜੀ, ਖਾਓ ਖਾਓ, ਪੀਓ, ਐਸ਼ ਕਰੋ। ਸਵਲ ਸਾਰੇ ਖਾ ਗਏ ਕੱਲੇ।
ਕੈਮਰਾ ਆਫ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ। ਸੋ ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਠੀਕ ਠਾਕ ਆ। ਵੈਸੇ ਅਸੀਂ ਸੁੱਤੇ ਉੱਠੇ ਆ, ਸੁੱਤੇ ਉੱਠੇ ਆ। ਅਸਲ 'ਚ ਗਰਮੀ ਬਹੁਤ ਆ ਤੇ ਮੈਂ ਗਈ ਸੀ ਬਾਜ਼ਾਰ, ਬਾਜ਼ਾਰ ਤਾਂ ਨਹੀਂ ਗਈ, ਗਈ ਤਾਂ ਡਾਕਟਰ ਕੋਲ ਸੀ ਤੇ ਡਾਕਟਰ ਕੋਲ ਗਈ ਤਾਂ ਉੱਥੇ ਹੋ ਉੱਥੇ ਹੋ ਗਈਆਂ ਅੱਖਾਂ ਖਰਾਬ। ਨਹੀਂ, ਮੇਰੀਆਂ ਅੱਖਾਂ ਖਰਾਬ ਹੋਈਆਂ ਸੀ ਗਰਮੀ ਕਰਕੇ ਤੇ ਹਰ ਸਾਲ ਹੀ ਮੈਨੂੰ ਅੱਖਾਂ ਵਾਲੇ ਡਾਕ ਅੱਖਾਂ ਵਾਲੇ ਡਾਕਟਰ, ਆਈ ਸਪੈਸ਼ਲਿਸਟ ਕੋਲ ਜਾਣਾ ਪੈਂਦਾ। ਮੈਂ ਪਾਣੀ ਕੱਢਾਂ ਵਿੱਚੋਂ। ਤੇ ਅਸੀਂ ਅੰਬ ਜਿਵੇਂ ਕਿ ਸਾਡੇ ਪਿੰਡੋਂ ਆਏ ਨੇ, ਹੁਣ ਮੈਨੂੰ ਪਤਾ ਨਹੀਂ ਮੈਂ ਕੀ ਕੀ ਬਣਾਉਣਾ। ਨਿੰਬੂ ਕੱਟ ਕੇ ਰੱਖੇ ਆ, ਅਚਾਰ ਵੀ ਬਣਾਵਾਂਗੇ, ਕੁਛ ਵੀ। ਅੱਜ ਮੈਂ ਸੋਚਿਆ ਇੱਕ ਚਟਨੀ ਦੀ ਰੈਸਪੀ ਤੁਹਾਨੂੰ ਦੱਸਦੇ ਹਾਂ, ਸੌਖੀ ਜਿਹੀ ਆਸਾਨ ਜਿਹੇ ਤਰੀਕੇ ਦੇ ਨਾਲ। ਤੇ ਇਹ ਜੀ ਅੰਬੀਆਂ, ਕੱਚੀਆਂ ਕੱਚੀਆਂ ਅੰਬੀਆਂ ਹੀ ਆ, ਮਤਲਬ ਰਾਅ ਮੈਂਗੋ। ਇਹਨੂੰ ਆਪਾਂ ਪਹਿਲਾਂ ਛਿੱਲ ਲਿਆ, ਧੋ ਲਿਆ, ਧੋ ਕੇ ਛਿੱਲ ਲਿਆ, ਛਿੱਲ ਕੇ ਇਹਨੂੰ ਆਪਾਂ ਕੱਦੂਕਸ ਕਰ ਲਿਆ ਇਸ ਤਰ੍ਹਾਂ ਕਰਕੇ। ਤੇ ਇਹਨੂੰ ਅਸੀਂ ਹੁਣ ਇਹਦੀ ਅਸੀਂ ਬਣਾਵਾਂਗੇ ਇੱਕ ਚਟਨੀ ਖੱਟੀ ਮਿੱਠੀ। ਇਹਨੂੰ ਕੁਛ ਵੀ ਨਹੀਂ ਕਰਨਾ, ਬਸ ਇਸ ਤਰ੍ਹਾਂ ਚੁੱਕਣਾ ਤੇ ਆ ਪੈਨ 'ਚ ਪਾ ਦੇਣਾ। ਇਹਨੂੰ ਬਣਾਵਾਂਗੇ ਅਸੀਂ ਅੱਜ। ਵੈਸੇ ਪਹਿਲਾਂ ਮੈਂ ਬਣਾਈ ਹੋਈ ਆ, ਉਹ ਬਣਾਈ ਸੀ ਅਸੀਂ ਜੀ ਖੰਡ ਪਾ ਕੇ, ਪਰ ਇਹਨੂੰ ਅਸੀਂ ਬਣਾਵਾਂਗੇ ਗੁੜ ਪਾ ਕੇ। ਇਹ 'ਚ ਮੈਂ ਪਾਣੀ ਬਿਲਕੁਲ ਨਹੀਂ ਪਾਇਆ, ਵੇਖ ਲਓ ਤੁਸੀਂ, ਕਿਉਂਕਿ ਇੰਨੇ ਵੀ ਅੰਬੀਆਂ ਦਾ ਵੀ ਆਪਣਾ ਪਾਣੀ ਥੋੜ੍ਹਾ ਜਿਹਾ ਹੋ ਜਾਣਾ ਤੇ ਜਿਹੜਾ ਆਪਾਂ ਗੁੜ ਪਾਉਣਾ ਆ ਉਹਨੇ ਵੀ ਜਿਹੜਾ ਆ ਪਾਣੀ ਛੱਡ ਦੇਣਾ। ਵੈਸੇ ਤਾਂ ਕਈ ਲੋਕ ਜਿੰਨਾ ਮਤਲਬ ਖੱਟਾ, ਜਿੰਨੀ ਅੰਬੀ ਹੋਵੇ, ਜਿੰਨਾ ਕੱਚਾ ਹੋਵੇ ਆਪਣਾ ਕੀ ਉਹਨੂੰ ਕਹਿੰਦੇ ਅੰਬ, ਓਨਾ ਹੀ ਗੁੜ ਪਾਉਂਦੇ ਆ ਤੇ ਓਨੀ ਜਾਂ ਖੰਡ ਪਾਉਂਦੇ, ਬਰਾਬਰ ਬਰਾਬਰ। ਪਰ ਮੈਂ ਪਾਈ ਆ ਜੀ ਅੱਧੀ, ਕਿਉਂਕਿ ਬਹੁਤਾ ਮਿੱਠਾ ਜਿਹੜਾ ਹੁੰਦਾ ਨਾ ਉਹ ਵੀ ਫਿਰ ਖਾਣ ਨੂੰ ਦਿਲ ਨਹੀਂ ਕਰਦਾ। ਤੁਸੀਂ ਪਹਿਲਾਂ ਇਸ ਤਰ੍ਹਾਂ ਪਾ ਕੇ ਵੀ ਜਿਹੜਾ ਦੋਵੇਂ ਚੀਜ਼ਾਂ ਇਸ ਤਰ੍ਹਾਂ ਹੀ ਰੱਖ ਸਕਦੇ ਜੇ। ਗੁੜ ਨੇ ਵੀ ਇਹਦੇ ਵਿੱਚ ਮੈਲਟ ਹੋ ਜਾਣਾ ਹੌਲੀ ਹੌਲੀ ਆਪੇ ਸੇਕ ਦੇ ਨਾਲ।
ਲਓ ਜੀ, ਆਹ ਤੁਸੀਂ ਦੇਖ ਸਕਦੇ ਕਿ ਕਿੰਨਾ ਪਾਣੀ ਛੱਡਤਾ ਨਾ ਉਹਨੇ, ਗੁੜ ਨੇ ਤੇ ਅੰਬਾਂ ਨੇ ਦੋਨਾਂ ਨੇ। ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਹਿਲਾਉਂਦੇ ਜਾਵਾਂਗੇ। ਘੱਟੋ ਘੱਟ ਵੀ ਇਹਨੂੰ ਬਣਨ ਤੇ ਅੱਧਾ ਘੰਟਾ ਲੱਗਣਾ ਹੈ। ਤੇ ਬਸ ਜਿਹੜੀ ਆ ਥੱਲੇ ਨਾ ਲੱਗੇ, ਇਹਨੂੰ ਪ੍ਰੋਪਰ ਹਿਲਾਉਂਦੇ ਜਾਓ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਸਾਲੇ। ਜਿਵੇਂ ਤੁਸੀਂ ਆਪਾਂ ਖੱਟੀ ਮਿੱਠੀ ਬਣਾਉਣੀ ਆ, ਥੋੜ੍ਹੀ ਜਿਹੀ ਸਪਾਈਸੀ ਬਣਾਉਣੀ ਆ ਜ਼ਿਆਦਾ, ਤੇ ਉਹ ਤੁਸੀਂ ਜ਼ਿਆਦਾ ਮਸਾਲੇ ਪਾ ਲਓ। ਇਹ ਮੇਰੇ ਕੋਲ ਜਿਹੜੇ ਭੁੰਨੇ ਹੈਗੇ ਆ, ਜਿਹੜਾ ਮੈਂ ਪਾ ਰਹੀ, ਇਹ ਮੇਰੇ ਕੋਲ ਹੈਗੇ ਜੀ ਮੇਥਰੇ, ਸੌਂਫ ਤੇ ਕਾਲੀ ਮਿਰਚ ਪੀਸੀ ਹੋਈ ਆ। ਬਹੁਤੀ ਫਾਈਨ ਨਹੀਂ, ਥੋੜ੍ਹਾ ਜਿਹਾ ਮੋਟੀ ਮੋਟੀ ਜਿਹੀ ਰੱਖੀ, ਦਰਦਰੀ ਜੀ। ਇਹ ਪਾ ਲੱਗੀ ਆ ਤਿੰਨੇ ਚੀਜ਼ਾਂ, ਸੌਂਫ, ਮੇਥਰੇ ਤੇ ਕਾਲੀ ਮਿਰਚ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸੇਂਧਾ ਨਮਕ। ਨਾਲ ਪਾ ਦਾਂਗੇ ਅਸੀਂ ਇਹਦੇ ਵਿੱਚ ਵਾਈਟ ਨਮਕ। ਤੁਸੀਂ ਇਹਦੇ ਵਿੱਚ ਜਿਵੇਂ ਹਰੀ ਇਲਾਚੀ ਹੁੰਦੀ ਆ, ਮੋਟੀ ਇਲਾਚੀ ਹੁੰਦੀ ਆ, ਉਹ ਵੀ ਪਾ ਸਕਦੇ ਜੇ। ਤੇ ਥੋੜ੍ਹੀ ਜਿਹੀ ਪਾ ਦਾਂਗੇ ਅਸੀਂ ਮਿਰਚ। ਇਹਨੂੰ ਸਾਰੇ ਨੂੰ ਮਿਕਸ ਕਰ ਦਾਂਗੇ। ਨਾਲ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ। ਇਹ ਪਾਤੀ ਅਸੀਂ ਪੀਸੀ ਹੋਈ ਕਾਲੀ ਮਿਰਚ। ਤੇ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਹਿਲਾਉਂਦੇ ਆਪਾਂ ਪਕਾ ਲਾਂਗੇ। ਵੇਖੋ ਕਲਰ ਵੀ ਇਹਦਾ ਕਿੰਨਾ, ਇੱਕ ਤਾਂ ਗੁੜ ਨਾਲ ਚੇਂਜ ਹੋ ਗਿਆ, ਇੱਕ ਜਦੋਂ ਜਦੋਂ ਇਹ ਪੱਕੀ ਪੱਕੀ ਜਾਊਗਾ ਇਹਨੇ ਹੋਰ ਵੀ ਚੇਂਜ ਹੋਈ ਜਾਣਾ ਤੇ ਸ਼ਾਈਨਿੰਗ ਵੀ ਇਹਦੀ ਦੇਖੋ ਆਈ ਜਾਂਦੀ ਹੈ ਉੱਤੇ। ਲਓ ਜੀ, ਆਪਾਂ ਇਹਨੂੰ ਨਾ ਜੇ ਤਾਂ ਆਪਾਂ ਸਾਲੋਂ ਸਾਲ ਰੱਖਣੀ ਆ, ਮੈਂ ਤਾਂ ਥੋੜ੍ਹੀ ਜਿਹੀ ਬਣਾਈ ਆ, ਇਹਦੇ ਸਾਡੀ ਖਤਮ ਹੋ ਜਾਣੀ ਛੇਤੀ। ਮੇਰੇ ਕੋਲ ਹਜੇ ਤਿੰਨ ਸਾਲ ਪਹਿਲਾਂ ਦੀ ਵੀ ਪਈ ਆ ਫਰਿੱਜ ਦੇ ਵਿੱਚ। ਤੇ ਜੇ ਤਾਂ ਤੁਸੀਂ ਬਹੁਤ ਲੰਮੇ ਟਾਈਮ ਲਈ ਰੱਖਣੀ ਆ ਤਾਂ ਫਿਰ ਇਹਨੂੰ ਜਿਹੜੀ ਆ ਨਾ ਇੱਕ ਜਿੰਨੀ ਦੇਰ ਇਹਦੀ ਇੱਕ ਤਾਰ ਨਹੀਂ ਬਣਦੀ, ਜਿਵੇਂ ਆਹ ਮੇਰੀ ਤਾਂ ਮਾੜੀ ਮਾੜੀ ਬਣਦੀ ਨਾ, ਜਿੰਨੀ ਦੇਰ ਇਹਦੀ ਇੱਕ ਤਾਰ ਨਹੀਂ ਬਣਦੀ ਉਨੀ ਦੇਰ ਤੁਸੀਂ ਇਹਨੂੰ ਬੰਦ ਨਹੀਂ ਕਰਨਾ। ਪਰ ਅਸੀਂ ਥੋੜ੍ਹੀ ਜਿਹੀ ਬਣਾਈ, ਅਸੀਂ ਜਿਹੜੀ ਆ ਛੇਤੀ ਖਤਮ ਕਰ ਲੈਣੀ ਆ। ਸੋ ਮੈਂ ਜਿਹੜੀ ਆ ਪਹਿਲਾਂ ਹਜੇ ਚਿਪ ਚਿਪੀ ਜਿਹੀ ਹੋਈ ਆ ਵੀ ਇੱਕ ਤਾਰ ਨਹੀਂ ਬਣੀ, ਤੇ ਮੈਂ ਪਹਿਲਾਂ ਉਤਾਰ ਲੈਣ ਲੱਗੀ ਆ। ਸੋ ਇਹਨੂੰ ਜੇ ਤੁਸੀਂ ਲੌਂਗ ਟਾਈਮ ਲਈ ਰੱਖਣਾ, ਤੁਸੀਂ ਇਹਨੂੰ ਜਿਹੜਾ ਇੱਕ ਤਾਰ ਚਾਸ਼ਨੀ ਮਤਲਬ ਬਣ ਜਾਏ, ਜਦੋਂ ਇਹਦੇ ਚੋਂ ਤਾਰ ਨਿਕਲਣੀ ਸ਼ੁਰੂ ਹੋਏ ਤਦ ਤੱਕ ਇਹਨੂੰ ਪਕਾਇਓ, ਫਿਰ ਬਹੁਤ ਲੰਮੇ ਟਾਈਮ ਤੱਕ ਨਿਕਲ ਜਾਂਦੀ ਆ। ਤੇ ਆ ਵੀ ਜਿਹੜੀ ਇਹਨੂੰ ਤੁਸੀਂ ਫਰਿੱਜ ਦੇ ਵਿੱਚ ਭਾਵੇਂ ਮਹੀਨਾ ਭਰ ਰੱਖ ਲਓ, ਖਰਾਬ ਨਹੀਂ ਹੁੰਦੀ। ਸੋ ਲਓ ਜੀ, ਇਹ ਸਾਡੀ ਚਟਨੀ ਬਣ ਕੇ ਤਿਆਰ ਹੈ।
ਸੋ ਬਾਜ਼ਾਰ ਦੇ ਜਿਹੜੇ ਅਸੀਂ ਜੈਮ ਵਗੈਰਾ ਲਿਆਉਂਦੇ ਹਾਂ, ਉਹਦੇ ਨਾਲੋਂ ਕਿਤੇ ਬੈਸਟ ਤੇ ਕਿਤੇ ਸਸਤੀ। ਸੋ ਘਰੇ ਬਣਾਓ ਵਧੀਆ, ਬੱਚੇ ਬ੍ਰੈਡ ਤੇ ਲਾ ਕੇ ਖਾਣ, ਫੁਲਕੇ ਤੇ ਲਾਉਣ, ਪਰੌਂਠੀ ਨਾਲ ਖਾਣ। ਵੈਸੇ ਵੀ ਤੁਸੀਂ ਜਦੋਂ ਫੁਲਕਾ ਖਾਂਦੇ ਜੇ, ਸਬਜ਼ੀ ਦੇ ਨਾਲ ਵੀ ਤੁਸੀਂ ਇਹ ਚਟਨੀ ਟਰਾਈ ਕਰ ਸਕਦੇ, ਕਿਉਂਕਿ ਗਰਮੀਆਂ 'ਚ ਜਿਹੜਾ ਚਟਨੀ ਖਾਣ ਦਾ ਆਪਣਾ ਹੀ ਮਜ਼ਾ ਹੈ। ਸੋ ਇਹ ਸੀ ਜੀ ਅੱਜ ਅੱਜ ਦੀ ਸਾਡੀ ਰੈਸਪੀ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਚੰਗੀ ਲੱਗੀ ਤੇ ਆਪਣੀ ਫੈਮਿਲੀ ਫਰੈਂਡ ਨਾਲ ਜ਼ਰੂਰ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਵੀਡੀਓ ਦੇਖਣ ਵਾਲਿਆਂ ਦਾ।